ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਆਪਾਂ ਆਪਣੇ ਪਿੰਡ ਰੌਕੇ ਕਲਾਂ ਵਿੱਚ ਬਾਈ ਬਲਵਿੰਦਰ ਸਿੰਘ ਦੇ ਘਰੇ ਬਣਾਉਣ ਲੱਗੇ ਹਾਂ। ਬਾਈ ਬਲਵਿੰਦਰ ਦੇ ਘਰੇ ਜੋ ਤੁਹਾਨੂੰ ਸਕਰੀਨ ਤੇ ਐਚ ਐਫ ਕ੍ਰਾਸ ਬੈਡ ਦਿਖ ਰਹੀ ਆ, ਇਹ ਕਾਫੀ ਟਾਈਮ ਤੋਂ ਰਿਪੀਟਰ ਸੀ, ਆਲਮੋਸਟ ਵੀ ਡੇਢ ਸਾਲ ਤੋਂ ਉੱਪਰ ਹੋ ਗਿਆ ਸੀ ਇਹਨੂੰ ਰਿਪੀਟ ਕਰਦੀ ਨੂੰ। ਬਾਈ ਨੇ ਕਾਫੀ ਜ਼ਿਆਦਾ ਇੱਥੇ ਸੰਘਰਸ਼ ਕੀਤਾ, ਕਾਫੀ ਵਾਰ ਏ ਆਈ ਕਰਾਈ, ਮੈਡੀਸਨ ਦਵਾਈ ਆਈ ਯੂ ਕਰਾਈ, ਇਹਦੇ ਕੋਈ ਸਫਲਤਾ ਨਹੀਂ ਮਿਲੀ। ਉਦੋਂ ਬਾਅਦ 'ਚ ਬਾਈ ਦਾ ਸੰਪਰਕ ਆਪਣੇ ਨਾਲ ਹੋਇਆ। ਪਹਿਲਾਂ ਵੀ ਬਾਈ ਦਾ ਆਪਣੇ ਨਾਲ ਪ੍ਰੇਮ, ਅਸੀਂ ਇਕੱਠੇ ਪੜ੍ਹਦੇ ਵੀ ਰਹੇ ਹਾਂ। ਉਦੋਂ ਬਾਅਦ 'ਚ ਗੁਰੂ ਸਾਹਿਬ ਦੀ ਕਿਰਪਾ ਹੋਈ ਇਹਨਾਂ 'ਤੇ, ਛੇਵੇਂ ਪਾਤਸ਼ਾਹ ਦੀ ਰਹਿਮਤ ਨਾਲ ਇਹ ਸਿੱਖੀ ਸਰੂਪ ਦੇ ਵਿੱਚ ਆ ਗਏ। ਬਹੁਤ ਵਧੀਆ ਅਨੇਕ ਇਨਸਾਨ ਆ, ਬਹੁਤ ਵਧੀਆ ਪਰਸਨ ਆ। ਬਾਈ ਬਲਵਿੰਦਰ ਜ਼ਿਆਦਾ ਬੋਲ ਨਹੀਂ ਸਕਣਗੇ, ਜਿੰਨਾ ਕੁ ਬੋਲ ਸਕਣਗੇ ਤੁਹਾਡੀ ਗੱਲਬਾਤ ਬਾਈ ਨਾਲ ਕਰਾਉਣੇ ਆ। ਪੁੱਛਦੇ ਆ ਬਾਈ ਨੂੰ ਵੀ ਕਿੰਨੇ ਟਾਈਮ ਬਾਅਦ ਗਾਂ ਗੱਭਣ ਰਹੀ ਆ ਤੇ ਅੱਜ ਬਾਈ ਦਾ ਮਨ ਕਿੰਨਾ ਕੁ ਖੁਸ਼ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਜਿੰਨਾ ਕੁ ਬੋਲ ਸਕਦੇ ਹੋ ਜੱਗੇ ਉਹਨਾਂ ਉਹਨਾਂ ਕੁ ਬੋਲ ਕੇ ਦੱਸ ਦਿਓ ਵੀ ਅੱਜ ਤੁਹਾਡਾ ਮਨ ਕਿੰਨਾ ਖੁਸ਼ ਹੈ ਤੇ ਕਿੰਨੇ ਟਾਈਮ ਬਾਅਦ ਗੱਭਣ ਰਹੀ ਹੈ।
ਬਹੁਤ ਜ਼ਿਆਦਾ ਖੁਸ਼ ਹਾਂ ਬਈ, ਡੇਢ ਸਾਲ ਬਾਅਦ ਘੱਟੋ ਘੱਟ ਰਹੀ ਹੈ।
ਡੇਢ ਸਾਲ ਬਾਅਦ।
ਹਾਂਜੀ।
ਹਾਂਜੀ, ਅੱਜ ਮਨ ਨੂੰ ਕਿੰਨੇ ਕੁ ਖੁਸ਼ੀ?
ਬਹੁਤ ਜ਼ਿਆਦਾ ਖੁਸ਼ੀ ਆ ਬਈ।
ਬਾਕੀ ਖੁਸ਼ੀ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਸੱਚੇ ਦਿਲੋਂ ਕਹਿੰਦੇ ਆ?
ਹਾਂਜੀ, ਸੱਚੇ ਦਿਲੋਂ।
ਠੀਕ ਹੈ ਜੀ, ਕਿਉਂਕਿ ਆਪਣਾ ਜਿਹੜਾ ਟ੍ਰੀਟਮੈਂਟ ਕੀਤਾ ਸੀ, ਤੁਹਾਨੂੰ ਆਪਾਂ ਕਿਹਾ ਸੀ ਵੀ ਵੀਹ ਦਿਨ ਦਾ ਟ੍ਰੀਟਮੈਂਟ ਕਰਨ ਤੋਂ ਬਾਅਦ 'ਚ ਪਹਿਲੀ ਏਜ ਦੇ ਕਨਸੀਵ ਕਰੂਗੀ।
ਹਾਂਜੀ। ਹਾਂਜੀ। ਠੀਕ ਹੈ।
ਤੇ ਪਹਿਲੀ ਏਜ ਦੇ ਕਨਸੀਵ ਕੀਤਾ ਨਾ ਜੀ?
ਹਾਂਜੀ ਹਾਂਜੀ।
ਪਹਿਲੇ ਟੀਕੇ ਤੇ।
ਹਾਂਜੀ।
ਉਹ ਪੈਸੇ ਲੱਗੇ ਭੁੱਲ ਗਏ ਅੱਜ?
ਹਾਂਜੀ ਹਾਂਜੀ।
ਰਾਸ ਆ ਗਿਆ ਜਦੋਂ ਕੰਮ ਨਾ।
ਰਾਸ ਆ ਗਈ, ਰਾਸ।
ਹਾਂਜੀ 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 ਕਿਸਾਨ ਭਰਾਵੋ, ਬਾਈ ਜੀ ਜ਼ਿਆਦਾ ਵੀਡੀਓ ਵਿੱਚ ਪਹਿਲਾਂ ਕਿਤੇ ਨਹੀਂ ਆਏ, ਨਹੀਂ ਬੋਲ ਸਕਦਾ ਬੰਦਾ ਜਾ ਕੇ ਜਾਂਦਾ। ਡੇਢ ਸਾਲ ਬਾਅਦ ਗਾਂ ਕਨਸੀਵ ਹੋਈ ਹੈ। ਜਦੋਂ ਫਸਟ ਵਾਰੀ ਬਾਈ ਦੇ ਆਪਾਂ ਘਰੇ ਆਏ ਸੀ, ਬਾਈ ਜੀ ਦੱਸ ਰਹੇ ਸੀ ਵੀ ਬਾਈ ਖਰਚਾ ਬਹੁਤ ਕਰ ਲਿਆ, ਵੀ ਹੁਣ ਤਾਂ ਤੇ ਕਹਿਣ ਨੂੰ ਹੱਥ ਖੜੇ ਵਾਲੀ ਗੱਲ ਆ ਵੀਰੇ, ਜਦੋਂ ਪਸ਼ੂ ਕਨਸੀਵ ਨਹੀਂ ਹੁੰਦਾ ਖਰਚਾ ਹੋਈ ਜਾਂਦਾ, ਇਨਸਾਨ ਆਪਣਾ ਭਰਾ ਵੈਸੇ ਹੀ ਅੱਕ ਜਾਂਦਾ, ਕੋ ਸਾਰਾ ਖਰਚਾ ਬਹੁਤ ਮਹਿੰਗਾ ਪੈਂਦਾ। ਅਤੇ ਇਸੇ ਕਰਕੇ ਬਾਈ ਨੂੰ ਆਪਾਂ ਯਕੀਨ ਦਿਵਾਇਆ ਸੀ ਵੀ ਮੈਡੀਸਨ ਦਿਓ, ਮੈਡੀਸਨ ਦੇਣ ਤੋਂ ਬਾਅਦ ਛੇਵੇਂ ਪਾਤਸ਼ਾਹ ਦੀ, ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੋਊਗੀ। ਕਿਰਪਾ ਉਹਨਾਂ ਨੇ, ਫਲ ਉਹਨਾਂ ਨੇ ਦੇਣਾ ਬਾਈ, ਆਪਣਾ ਕੰਮ ਆ ਮਿਹਨਤ ਕਰਨਾ। ਆਪਾਂ ਆਪਦੀ ਮਿਹਨਤ ਜਾਰੀ ਰੱਖੋ, ਮਹਾਰਾਜ ਆਪਣੀ ਝੋਲੀ ਦੇ ਵਿੱਚ ਫਲ ਪਾਊਗਾ ਹੀ ਜ਼ਰੂਰ। ਮਿਹਨਤ ਨਾ ਛੱਡੋ ਆਪਦੀ। ਅਤੇ ਆਹ ਤੁਹਾਡੇ ਸਾਹਮਣੇ ਆ, ਬਾਈ ਨੇ ਮਿਹਨਤ ਕੀਤੀ ਅਤੇ ਬਾਈ ਦੀ ਝੋਲੀ 'ਚ ਫਲ ਪੈ ਗਿਆ। ਅੱਜ ਇਹ ਤਿੰਨ ਮਹੀਨੇ ਤੋਂ ਉੱਪਰ ਗੱਭਣ ਚੈੱਕ ਪਾਸ ਹੋ ਗਈ ਆ। ਇਸ ਤਰ੍ਹਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੀਆਂ ਹੋਰ ਵਿਚਾਰੀਆਂ ਇੱਦਾਂ ਦੀਆਂ ਬੇਜ਼ੁਬਾਨੇ ਹੁਣ ਸਰਦੀ ਦੇ ਵਿੱਚ ਰੋਡਾਂ 'ਤੇ ਟੰਬੇ ਖਾਂਦੀਆਂ, ਰੋੜੇ ਖਾਂਦੀਆਂ, ਕਣਕਾਂ 'ਚ ਜਾਂਦੀਆਂ ਖੇਤਾਂ ਦੇ ਵਿੱਚ, ਅਤੇ ਆਪਣੇ ਕਿਸਾਨ ਭਰਾ ਖੇਤਾਂ 'ਚੋਂ ਕੱਢਣ ਦੇ ਲਈ ਕੋਈ ਰੋੜੇ ਮਾਰਦਾ, ਕੋਈ ਟੰਬੇ ਮਾਰਦਾ, ਇੱਦਾਂ ਦੀ ਨੌਬਤ ਆਵੇ ਹੀ ਨਾ। ਆਪਣਾ ਪਸ਼ੂ ਰਿਪੀਟਰ ਹੋਵੇ ਹੀ ਨਾ, ਆਪਾਂ ਨੂੰ ਛੱਡਣ ਦੀ ਲੋੜ ਹੀ ਨਾ ਪਵੇ। ਉਹਦਾ ਸਹੀ ਢੰਗ ਨਾਲ ਟਰੀਟਮੈਂਟ ਕਰਾਓ, ਤੁਹਾਡੇ ਵੀ ਪਸ਼ੂ ਕਨਸੀਵ ਹੋ ਸਕਦੇ ਆ। ਰਿਪੀਟਰ ਦਾ ਹੁਣ ਹੱਲ ਪੱਕਾ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।